ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਜਿਹੜੇ ਭਰਾ ਸਾਡੇ ਫੇਸਬੁੱਕ ਤੇ YouTube page ਤੇ ਨਵੇਂ ਆ, ਇਹਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ ਮੂਰਾ ਨਸਲ ਦੀ ਮੱਝ, ਤਾਜੀ ਸੂਈ ਆ ਮਿੱਤਰੋ, ਦੂਜੇ ਸੂਏ ਸੂਈ ਆ, ਤਾਜੀ ਸੂਈ ਆ। 9 ਤੋਂ 10 ਕਿਲੋ ਥੱਲੇ ਬੋਲਾ ਤਿਆਰ ਆ। ਥਣ ਲੇਵੇ ਦੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਮਗਰ ਮਿੱਤਰੋ ਨੀਲੀ ਰਾਵੀ ਕੱਟੀ ਆ, 4 ਦਿਨ ਸੂਈ ਨੂੰ ਹੋਏ ਆ। ਬਾਈ ਕਹਿੰਦੇ ਘਰੇ ਰੱਖਣ ਵਾਲੀ ਮੱਝ ਆ ਤੇ ਪੂਰੀ ਸਾਊ ਸੀਲ ਠੰਡੀ ਆ ਤੇ 13 ਕਿਲੋ ਬਾਈ ਕਹਿੰਦੇ ਦੁੱਧ ਦੀ ਗਾਰੰਟੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਤੇ 70,000 ਰੁਪਿਆ ਬਾਈ ਡਿਮਾਂਡ ਕਰਦੇ ਆ, ਰੇਟ ਬਾਈ 70,000 ਰੁਪਿਆ ਕਰਦੇ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਦੇ ਦੋ ਨੰਬਰ ਦਿੱਤੇ ਹੋਏ ਆ ਸਕਰੀਨ ਤੇ। ਤੇ ਥਣ ਹਵਾਨੇ ਤੁਸੀਂ ਦੇਖੋ ਪੂਰੀ ਓਕੇ ਆ। ਤੇ ਬਾਈ ਤੁਹਾਨੂੰ ਕੱਟੀ ਦਿਖਾਉਣਾ, ਨੀਲੀ ਰਾਵੀ ਨਸਲ ਦੀ ਕੱਟੀ ਆ ਮਗਰ, 4 ਦਿਨਾਂ ਦੀ ਕੱਟੀ, ਪੂਰੀ ਸ਼ਕੀਨ ਆ, ਰਵੇ ਦੀ ਕੱਟੀ ਆ।